ਅਸੀਂ
ਚੱਲਣ ਦੇ ਲਾਈਵ, ਲਾਈਵ ਚੱਲਣ ਦੇ।
ਅਸੀਂ ਮੈਡੀਕਲ ਦੇ ਵਿੱਚ ਖੜੇ ਆ ਜੀ। ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਸੂਬਾ ਕਮੇਟੀ ਮੈਂਬਰ ਹਾਂ। ਅਸੀਂ ਵੱਟੂ ਮਰਾੜ ਪਿੰਡ ਚ ਗਏ ਸੀਗੇ ਜੀ, ਤੇ ਆਹ ਤੁਹਾਨੂੰ ਦਿਖਾਉਣੇ ਆ। ਇੱਕ ਮਿੰਟ, ਆਹ ਦੇਖੋ, ਆਹ ਸਟਾਫ ਖੜਾ ਜੀ, ਆਹ ਸਟਾਫ ਖੜਾ ਤੇ ਆਹ ਮੇਰੇ ਹੱਥ 'ਚ ਬੋਤਲ ਫੜੀ ਹੋਈ ਆ। ਆਹ ਮੇਰੀ ਹਾਲਤ ਦੇਖ ਲਓ ਜੀ, ਜਾਣੀ ਸਾਨੂੰ ਘੱਟੋ ਘੱਟ ਘੰਟਾ ਹੋ ਗਿਆ, ਮੇਰੇ ਬਲੱਡ ਵਗ ਰਿਹਾ, ਕਿਸੇ ਨੇ ਸਾਨੂੰ ਹੱਥ ਨਹੀਂ ਪਾਇਆ।
ਅੱਧੇ ਜਾਵੜੇ ਜੀ।
ਅਸੀਂ ਇੱਥੋਂ ਦੇ ਐਸਐਸਪੀ ਨੂੰ, ਡੀਸੀ ਨੂੰ ਇੱਥੋਂ ਦੀ ਬੇਨਤੀ ਕਰਦੇ ਹਾਂ ਵੀ ਆਹ ਹਾਲਤ ਹੈ ਜੀ ਇੱਥੋਂ ਇੱਥੇ ਜਿਹੜੀ ਆਹ ਕਰ ਰਹੇ ਆ ਗੁੰਡੇ, ਸਾਡੇ ਗਲ ਪੈ ਗਏ, ਮੇਰੇ ਨੱਕ ਦੀ ਹੱਡੀ ਟੁੱਟੀ ਹੋਈ ਆ।
ਫਰੀਦਕੋਟ ਜ਼ਿਲ੍ਹੇ ਦੀ।
ਵੱਟੂ ਮਰਾੜ ਪਿੰਡ 'ਚ ਅਸੀਂ ਗਏ ਹੋਏ ਸੀਗੇ, ਮਤਲਬ ਵਿਆਹ ਗਏ ਹੋਏ ਸੀਗੇ ਜੀ, ਉੱਥੇ ਗੁੰਡੇ ਗਲ ਪੈ ਗਏ ਤੇ ਆਹ ਸਾਡੀ ਹਾਲਤ ਹੋ ਗਈ। ਜਾਣੀ ਆਹ ਸਾਰੇ ਡਾਕਟਰ ਖੜੇ ਹੋਏ ਆ, ਕੋਈ ਹੱਥ ਪਾਉਣ ਨੂੰ ਤਿਆਰ ਨਹੀਂ ਹੈਗਾ।
ਕੁਛ ਹੋਰ ਵੀ
ਤੇ ਜਾਣੀ ਹਾਲਤ ਆ ਹੋਈ ਆ।
ਇਹ ਸਾਰੇ ਬੰਦੇ ਹੱਸ ਹੱਸ ਗੱਲਾਂ ਕਰਦੇ ਆ, ਕੁਝ ਬੰਦੇ ਭੱਜ ਗਏ।
ਅੱਜ ਤੋਂ ਪਹਿਲਾਂ ਚੰਦ ਭਰ ਵਾਲਾ ਮਸਲਾ ਵਾਪਰਿਆ।
ਇੱਧਰ
ਇਹੀ ਇਹਨਾਂ ਦਾ ਵਿਹਾਰ ਰਿਹਾ ਤੇ ਚੰਦ ਭਰ
ਇੱਧਰ ਇੱਕ ਮੈਡਮ ਫੋਨ ਤੇ ਗੱਲਾਂ ਮਾਰੀ ਜਾਂਦੀ।
ਹਾਂਜੀ, ਆਹ ਮੈਡਮ ਦੇਖੋ, ਇੱਧਰ ਦੇਖੋ ਜੀ, ਜੀ ਇੱਥੋਂ ਦੇ ਡਾਕਟਰਾਂ ਦੇ, ਆਹ ਸਾਡੇ ਹਾਲਾਤ ਦੇਖ ਲਓ।
ਇਹਦੇ ਹਾਲਾਤ ਵੇਖੋ ਆ ਮੈਡਮ। ਉਹ ਜਾਂਦੀ ਮੈਡਮ,
ਆਹ ਮੈਡਮ ਦੇਖ ਲਓ ਜੀ, ਕੋਈ ਆਹ ਬੋਤਲ ਸਾਡੇ ਹੱਥ 'ਚ ਹੈ, ਫੇਰ ਕੁਛ ਹੋ ਜਾਂਦਾ, ਬਲੱਡ ਅੰਦਰ ਚਲਾ ਜਾਂਦਾ ਤੇ ਆਹ ਸਟਾਫ ਜ਼ਿੰਮੇਵਾਰ ਹੋਊਗਾ ਜੇ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ। ਅਸੀਂ ਇੱਥੇ ਬੈਠੇ ਆ, ਆਹ ਵੇਖਿਆ ਜੀ ਐਮਰਜੈਂਸੀ।
ਉਹ ਮੈਡਮ ਨੂੰ ਘੰਟਾ ਹੋ ਗਿਆ ਗੱਲਾਂ ਮਾਰੀ ਜਾਂਦੇ ਨੂੰ ਜੀ। ਦੱਸੋ।
ਕੋਈ ਗੱਲ ਨਹੀਂ, ਖੜੀ। ਅਸੀਂ ਬੈਠੇ ਜੀ, ਜੋ
ਸਟਾਫ ਜੀ, ਮੈਡਮ ਘੰਟਾ ਹੋ ਗਿਆ ਫੋਨ ਤੇ ਗੱਲਾਂ ਮਾਰੀ ਜਾਂਦੇ ਨੇ।
ਅਸੀਂ ਬੈਠੇ ਆ ਜੀ।
ਇਹਦੇ ਆਹ ਹਾਲਾਤ ਆ ਜੀ ਇੱਥੇ ਫਰੀਦਕੋਟ ਆਪਣੇ ਸਟਾਫ ਦੇ।
ਇੱਥੇ ਬੈਠੇ ਨੇ ਹੁਣ।
ਜਮਾਂ ਹੀ ਬੈਠੇ ਬਾਈ ਸੱਤ।
ਆ ਕੈਮਰਾ ਵੀ ਨਹੀਂ ਚੱਲਦਾ ਰਾਜੇਸ਼।
ਉਲਟਾ ਹੀ ਧਮਕੀਆਂ ਦਿੰਦੇ ਆ। ਅਸੀਂ ਤਾਂ ਉਹਨਾਂ ਨਾਲ ਰਲੇ ਆ, ਦੱਸੋ, ਸੱਦੋ ਕਿਹਨੂੰ ਸੱਦਣਾ। ਆਹ ਸਾਰਾ ਸਟਾਫ ਇਹਨਾਂ ਦਾ ਜੀ। ਅਸੀਂ ਬਾਈ ਜੀ ਬਹੁਤ ਚਿਰ ਦੇ ਆ ਕੇ ਬੈਠੇ ਆ। ਆਹ ਵੇਖ ਲਓ ਉਹਨਾਂ ਦੇ ਹਾਲਾਤ। ਘੁਮਾ ਜੱਜ, ਇਹਨੂੰ ਘੁਮਾ ਸਾਰਾ।
ਇੱਕ ਮਿੰਟ, 197 790, ਜਸਪਾਲ ਦਾ ਫੋਨ ਕਰੀ ਮਾੜਾ, ਕਿਸਾਨ ਯੂਨੀਅਨ ਵਾਲੇ ਨੂੰ ਸੱਦ ਲਓ।
ਸਾਰੇ ਸੱਦੋ ਇੱਥੇ।
ਮੇਰੇ ਕਰੀ ਮਾੜਾ ਫੋਨ।
ਇਹਦੇ ਵਿੱਚ ਹੀ?
ਨਹੀਂ, ਇਹ ਯਾਰ ਦਾ ਤੇਰਾ ਤਾਂ ਮੈਂ ਫੋਨ ਲਾਉਣਾ। ਜੇ ਚੱਕ ਲੈ। ਤਿੰਨ ਨੰਬਰ ਇਹ ਦੋ ਕਰ ਬੋਲ, ਬੋਲ।
ਕਿਤੇ ਨਹੀਂ ਹੁੰਦਾ।
ਅਮਰੀਕ ਦਾ ਨੰਬਰ, ਅਮਰੀਕ ਦਾ।
ਇੰਨੀ ਦੇਰ ਨਹੀਂ ਬਣਦੇ।
ਫਿਰ ਤੁਸੀਂ ਪਰਚੀ ਨਹੀਂ ਨਾ ਕਟਾ ਰਹੇ।
ਜੇ ਮੰਨ ਲਓ ਵੀ ਇਲਾਜ ਕਰਾਈ ਜਾਂਦਾ ਵੀ ਇਹ ਤਾਂ ਹੈਗੀ, ਮੈਂ ਤੁਹਾਡਾ ਇਲਾਜ ਕਰਾ ਕੇ ਤੇ ਭੱਜ ਜਾਂਦਾ।
ਉਹ ਕਾਕੇ, ਥੋੜਾ ਜਿਹਾ ਕੋਲ ਰਿਹਾ ਕਰ। ਕੀ ਮਸਲਾ ਕੀ ਹੈ, ਮੈਨੂੰ ਦੱਸ।
ਮੈਂ ਪੰਜਾਬ ਖੇਤ ਮਜ਼ਦੂਰ